ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਹਾਂ ਜੀ। ਸੋ Fikarmand media ਦੀ ਸਮੁੱਚੀ ਟੀਮ ਹੈ ਜਿਹੜੀ ਅੱਜ ਪਹੁੰਚੀ ਹੈ ਅ, ਦੀਪ ਹਸਪਤਾਲ ਨਿਹਾਲ ਸਿੰਘ ਵਾਲਾ ਵਿਖੇ। ਸੋ ਸਾਡੇ ਦਰਮਿਆਨ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਚੰਨਣ ਸਿੰਘ ਜੀ ਵੱਟੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ Fikarmand media ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਫਿਕਰਮੰਦ ਜੋ ਮੀਡੀਆ ਹੈ, ਇਹ ਲੋਕਾਂ ਦੀ ਆਵਾਜ਼ ਨੂੰ ਲੋਕਾਂ ਵਿੱਚ ਬੁਲੰਦ ਕਰ ਰਿਹਾ ਹੈ।
Fikarmand media
ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਖਾਸ ਤੌਰ ਤੇ ਜੋ ਦੇਸ਼ ਦੇ ਦਬਲੇ ਕੁਚਲੇ ਲੋਕ ਆ, ਉਹਨਾਂ ਦੀ ਇਹ ਗੱਲ ਕਰਦਾ ਹੈ, ਤਾਂ ਉਸ ਨਾਲ ਬਹੁਤ ਹੀ ਵਧੀਆ ਜਿਹੜੀ ਕਾਰਗੁਜ਼ਾਰੀ ਇਸ ਚੈਨਲ ਦੀ ਹੋ ਰਹੀ ਆ। ਅਸੀਂ ਧੰਨਵਾਦੀ ਹਾਂ ਜੀ।
ਅੱਛਾ ਸਰ ਜੀ, ਇੱਕ ਨਾ ਤੁਸੀਂ ਪਿੰਡਾਂ ਦੇ ਵਿੱਚ ਪਛੜੇ ਵਰਗ ਮੋਰਚੇ ਵੱਲੋਂ ਮੀਟਿੰਗਾਂ ਕਰ ਰਹੇ ਹੋ, ਕਾਫੀ ਸਮੇਂ ਤੋਂ, ਦਸ ਦਿਨਾਂ ਤੋਂ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਜਾਰੀ ਹੈ। ਉਹ ਮੀਟਿੰਗਾਂ ਕਰਨ ਦਾ ਰੀਜ਼ਨ ਕੀ ਹੈ, ਕਾਰਨ ਕੀ ਹੈ?
ਸਾਡੇ ਦੇਸ਼ ਅੰਦਰ ਜੋ ਦਰਜਾ ਦਰਜਾ ਬਦਰਜਾ ਊਚ ਨੀਚ ਪੈਦਾ ਕੀਤੀ ਹੋਈ ਆ, ਸਾਡਾ ਮਕਸਦ ਇਹਨਾਂ ਮੀਟਿੰਗਾਂ ਤੇ ਇਹਨਾਂ ਸੈਮੀਨਾਰਾਂ ਨਾਲ ਆ ਕਿ ਅਸੀਂ ਸਾਰਿਆਂ ਨੂੰ ਬਰਾਬਰ ਦੇ ਹੱਕ ਦਵਾ ਕੇ ਬਰਾਬਰ ਕੀਤਾ ਜਾਵੇ। ਉਹਦੀ ਲੜਾਈ ਸਾਡੀ ਜਿਹੜੀ ਆ, ਉਹ ਦੇਸ਼ ਅੰਦਰ ਚੱਲ ਰਹੀ ਆ, ਜਿਸ ਦੇ ਸੰਬੰਧ ਵਿੱਚ ਅਸੀਂ ਅੱਜ ਪੰਜਾਬ ਪੱਧਰੀ ਜੋ ਇਹ ਸੈਮੀਨਾਰ ਆ ਸਾਡਾ, ਉਹ ਸੂਬਾ ਪ੍ਰਧਾਨ ਰਾਸ਼ਟਰੀ ਪਛੜਾ ਵਰਗ ਮੋਰਚਾ ਸਰਦਾਰ ਮਕਾਨ ਸਿੰਘ ਹੋਰਾਂ ਦੀ ਅਤੇ ਸਰਦਾਰ ਡਾਕਟਰ ਸਾਹਿਬ ਹਰਗੋਬਿੰਦ ਦੀਪ ਹਸਪਤਾਲ ਦੇ ਜੋ ਮਾਲਕ ਨੇ, ਉਹਨਾਂ ਦੀ ਰਹਿਨੁਮਾਈ ਹੇਠ ਨਿਹਾਲ ਸਿੰਘ ਵਾਲਾ ਜਿਹੜਾ ਇਹ ਸੈਮੀਨਾਰ ਕਰ ਰਹੇ ਹਾਂ।
ਅੱਛਾ, ਇਹ ਤੁਸੀਂ ਕਿਹੜੇ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਹੇ ਹੋ ਤੇ ਤੁਹਾਨੂੰ ਇਹ ਜਿਹੜਾ ਸੈਮੀਨਾਰ ਕਰਨ ਦੀ ਜਿਹੜਾ ਸਮਾਰੋਹ ਕਰ ਰਹੇ ਹੋ ਤੁਸੀਂ, ਇਹ ਕਿੱਥੇ ਸਮਾਰੋਹ ਕਰ ਰਹੇ, ਕਿਉਂ ਲੋੜ ਪਈ ਹੈ?
ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜੋ ਵਰਗ ਅਣਗੌਲੇ ਕੀਤੇ ਗਏ ਸੀ, ਜੋ ਵਿਦਿਅਕ ਤੌਰ ਤੇ, ਜੋ ਆਰਥਿਕ ਤੌਰ ਤੇ, ਜੋ ਸਮਾਜਿਕ ਤੌਰ ਤੇ, ਜੋ ਧਾਰਮਿਕ ਤੌਰ ਤੇ, ਜੋ ਜਿਨ੍ਹਾਂ ਨਾਲ ਨਾ ਬਰਾਬਰੀ ਕੀਤੀ ਗਈ, ਉਹਨਾਂ ਨੂੰ ਇਹ ਚਾਰੋਂ ਹੱਕ ਦਿਵਾਉਣ ਲਈ ਇਹ ਜਿਹੜੇ ਸੈਮੀਨਾਰ ਕੀਤੇ ਜਾ ਰਹੇ, ਤਾਂ ਕਿ ਲੋਕਾਂ ਵਿੱਚ ਜਿਹੜੀ ਆ ਜਾਗਰਤਾ ਆ ਸਕੇ।
ਜੀ। ਜੀ।
ਜਿਵੇਂ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਲਿਖਿਆ ਤਾਂ ਉਹਨਾਂ ਨੇ ਸਾਰਿਆਂ ਨੂੰ ਪ੍ਰਤੀਨਿਧਤਾ ਦਿੱਤੀ ਸੰਵਿਧਾਨ ਦੇ ਅੰਦਰ, ਉਹਨਾਂ ਦੀ ਤਰੱਕੀ ਦੇ ਬਰਾਬਰ ਦੇ ਹਿੱਸੇ ਖੋਲ੍ਹੇ। ਪਰ ਇੱਕ ਗੱਲ ਬਾਬਾ ਸਾਹਿਬ ਨੇ ਸਪਸ਼ਟ ਰੂਪ ਵਿੱਚ ਕਹੀ ਕਿ ਮੈਂ ਜੋ ਇਹ ਸੰਵਿਧਾਨ ਤਿਆਰ ਕੀਤਾ ਹੈ, ਮੈਂ ਤੁਹਾਨੂੰ ਅਰਪਿਤ ਕਰ ਰਿਹਾ। ਜੇ ਤਾਂ ਸਰਕਾਰਾਂ ਦੀ ਨੀਤ ਸਾਫ਼ ਹੋਈ ਤਾਂ ਇਹਦੇ ਸਾਰਥਕ ਸਿੱਟੇ ਨਿਕਲਣਗੇ, ਔਰ ਜੇ ਉਹਨਾਂ ਦੀ ਨੀਤ 'ਚ ਖੋਟ ਹੋਈ ਤਾਂ ਇਹ ਇਹ ਇਹਦੇ ਬੁਰੇ ਨਤੀਜੇ ਵੀ ਆ ਸਕਦੇ ਆ। ਤਾਂ ਇਹ ਜੋ ਸਦੀਆਂ ਤੋਂ ਮਨੂਵਾਦ ਨੇ ਸੋਚ ਬਣਾਈ ਹੋਈ ਹੈ, ਜਿਸ ਦੇ ਤਹਿਤ ਸਾਡੇ ਦੇਸ਼ ਵਿੱਚ ਵਰਨ ਵਿਵਸਥਾ ਕਰਕੇ ਉਹਨਾਂ ਨੂੰ ਵੰਡ ਕੇ ਉਹਨਾਂ ਨੂੰ ਗਰੀਬ ਰੱਖਿਆ ਜਾ ਰਿਹਾ ਜਾਣ ਬੁੱਝ ਕੇ, ਉਹਦੇ ਬਰਖਲਾਫ ਇਹ ਜਿਹੜੀ ਲੜਾਈ ਆ ਉਹ ਵਿੱਢੀ ਗਈ ਆ। ਸਾਡੇ ਰਾਸ਼ਟਰੀ ਪ੍ਰਧਾਨ ਵਾਮਨ ਮੇਸ਼ਰਾਮ ਜੀ, ਜੋ ਭਾਰਤ ਮੁਕਤੀ ਮੋਰਚਾ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਔਰ ਬਾਮਸੇਫ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ ਜਿਹੜੀ ਆ ਇਹ ਸੈਮੀਨਾਰ ਕੀਤਾ ਜਾ ਰਿਹਾ ਹੈ, ਕਿਉਂਕਿ ਦੇਸ਼ ਦੇ ਅੰਦਰ ਈਵੀਐਮ ਮਸ਼ੀਨ ਨੇ ਬੜੀ ਖੜਬਲੀ ਮਚਾਈ ਹੋਈ ਆ।
ਜੀ।
ਲੋਕ ਰਾਜ ਨੂੰ ਤਹਿਸ ਨਹਿਸ ਕੀਤਾ, ਰੋਜ਼ ਜੋ ਲੋਕ ਰਾਜ ਦਾ ਦਰਜਾ ਹੀ ਖਤਮ ਕਰਤਾ ਈਵੀਐਮ ਮਸ਼ੀਨ ਨੇ। ਅਸੀਂ ਵੋਟਾਂ ਪਾਉਂਦੇ ਆ, ਵੋਟ ਪਾਉਂਦੇ ਆ, ਪਰ ਸਾਨੂੰ ਪਤਾ ਨਹੀਂ ਹੁੰਦਾ ਸਾਡੀ ਵੋਟ ਗਈ ਕਿੱਥੇ ਆ।
ਜੀ।
ਔਰ ਅੱਠ ਅਕਤੂਬਰ ਦੋ ਹਜ਼ਾਰ ਤੇਰਾਂ ਨੂੰ ਸੁਪਰੀਮ ਕੋਰਟ ਨੇ ਸਾਡੇ ਕੇਸ ਤੇ ਫੈਸਲਾ ਦਿੱਤਾ ਕਿ ਜਿਹੜੀ ਈਵੀਐਮ ਮਸ਼ੀਨ ਵਿੱਚ ਗੜਬੜੀ ਹੋ ਸਕਦੀ ਆ, ਤਾਂ ਸਰਕਾਰ ਨੇ ਉਹਦੇ ਨਾਲ ਵੀਵੀ ਪੈਡ ਲਗਾਈ।
ਹਾਂਜੀ। ਹਾਂਜੀ। ਹੂੰ।
ਵੀਵੀ ਪੈਡ ਲਗਾਉਣ ਦੇ ਬਾਵਜੂਦ ਵੀ ਹੇਰਾਫੇਰੀ ਨਹੀਂ ਰੁਕੀ।
ਜੀ।
ਜਦੋਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਇਹ ਮੰਗ ਕੀਤੀ ਕਿ ਇਹ ਜਿਹੜੀ ਵੀਵੀ ਪੈਡ ਲਾਈ ਆ, ਇਹਦੀਆਂ ਪਰਚੀਆਂ ਤੇ ਜਿਹੜਾ ਕੰਟਰੋਲ ਬਾਕਸ ਆ, ਜਿਹਦੇ ਵਿੱਚ ਕੈਂਡੀਡੇਟ ਵਾਈਜ਼ ਜਿਹੜੀ ਵੋਟ ਆ ਉਹ ਫੀਡ ਹੋ ਜਾਂਦੀ ਆ, ਇਹਨਾਂ ਦਾ ਮਿਲਾਨ ਕਰਾਇਆ ਜਾਵੇ ਤਾਂ ਕਿ ਤਸੱਲੀ ਹੋ ਸਕੇ ਵੀ ਜਿੰਨੀਆਂ ਕੰਟਰੋਲ ਬਾਕਸ ਵਿੱਚ ਜਿਹੜੀਆਂ ਵੋਟਾਂ ਨੇ ਤੇ ਜਿੰਨੀਆਂ ਪਰਚੀਆਂ ਨੇ, ਉਹਨਾਂ ਦਾ ਮਿਲਾਨ ਕਰਾਏ ਤੋਂ ਪਤਾ ਲੱਗ ਸਕਦਾ ਵੀ ਇਹ ਬਰਾਬਰ ਨੇ।
ਹੂੰ।
ਪਰ ਸਰਕਾਰਾਂ ਨੇ ਉਹਨਾਂ ਦੀ ਗਿਣਤੀ ਕਰਨ ਤੋਂ ਇਹ ਕਹਿ ਕੇ ਮਨਾ ਕਰਤਾ ਕਿ ਜਿਹੜੀ ਇਹ ਗਿਣਤੀ ਆ, ਇਹ ਜਿਹੜਾ ਸੈਕੰਡ ਪੋਜੀਸ਼ਨ ਤੇ ਕੈਂਡੀਡੇਟ ਆਏਗਾ ਉਹ ਹੀ ਕਰਾ ਸਕਦਾ, ਦੂਸਰਾ ਨਹੀਂ ਕਰਾ ਸਕਦਾ। ਪਰ ਉਹ ਸਾਰੀਆਂ ਆਰ ਐਸ ਐਸ ਦੀਆਂ ਪਾਰਟੀਆਂ, ਜਿੰਨੀਆਂ ਨੈਸ਼ਨਲ ਪਾਰਟੀਆਂ ਨੇ, ਇੱਕ ਬਹੁਜਨ ਮੁਕਤੀ ਪਾਰਟੀ ਤੇ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ ਬਾਕੀ ਸਾਰੀਆਂ ਆਰ ਐਸ ਐਸ ਦੀਆਂ ਪਾਰਟੀਆਂ ਨੈਸ਼ਨਲ ਨੇ, ਉਸਨੇ ਵਿਵਸਥਾ ਬਣਾ ਕੇ ਰੱਖੀ ਹੋਈ ਆ ਕਿ ਰੂਲਿੰਗ ਪਾਰਟੀ ਵੀ ਆਰ ਐਸ ਐਸ ਦੀ ਹੋਵੇ ਤੇ ਆਪੋਜੀਸ਼ਨ ਪਾਰਟੀ ਵੀ ਆਰ ਐਸ ਐਸ ਦੀ ਹੋਵੇ, ਤਾਂ ਕਿ ਦੇਸ਼ ਨੂੰ ਕਿਸੇ ਵੀ ਕੀਮਤ ਤੇ ਨਿਆਂ ਨਾ ਮਿਲ ਸਕੇ, ਦੇਸ਼ ਦੇ ਲੋਕਾਂ ਨੂੰ ਜਿਵੇਂ ਦੀ ਪੋਜੀਸ਼ਨ ਆ ਉਵੇਂ ਦਾ ਬਣਾ ਕੇ ਰੱਖਿਆ ਜਾ ਸਕੇ।
ਜੀ।
ਤਾਂ ਉਹਦੇ ਵਿੱਚ ਜੋ ਈਵੀਐਮ ਦਾ ਰੋਲ ਆ, ਉਹਨੇ ਲੋਕ ਰਾਜ ਦਾ ਘਾਣ ਕੀਤਾ ਹੋਇਆ ਹੈ।
ਜੀ।
ਜਿੰਨੀ ਦੇਰ ਤੱਕ ਬੈਲਟ ਪੇਪਰ ਨਾਲ ਦੇਸ਼ ਵਿੱਚ ਰਾ ਵੋਟਿੰਗ ਨਹੀਂ ਕਰਾਈ ਜਾਏਗੀ, ਉਨੀ ਦੇਰ ਤੱਕ ਇਹ ਜਿਹੜੀ ਆ ਸੰਘਰਸ਼ ਜਾਰੀ ਰਹੇਗਾ।
ਅੱਛਾ ਸਰ, ਗੱਲ ਇਹ ਹੈ ਵੀ ਵੈਸੇ ਤਾਂ ਨਾ ਜਾਤ ਪਾਤ ਦਾ ਢੰਡੋਰਾ ਪਿੱਟਿਆ ਜਾ ਰਿਹਾ ਹੈ ਨਾ ਵੀ ਪੰਜਾਬ ਦੇ ਵਿੱਚ ਜਾਂ ਜਾਤ ਪਾਤ ਨਹੀਂ, ਪਰ ਫਿਰ ਵੀ ਜਿਹੜੀ ਜਾਤ ਪਾਤ ਆ ਉਹ ਸਿਰ ਚੜ੍ਹ ਕੇ ਬੋਲ ਰਹੀ ਹੈ।
ਸੈ
ਕਈ ਲੋਕ ਆ ਜਿਹੜੇ ਦਸ ਦਸ ਵੀਹ ਵੀਹ ਘੰਟੇ ਕੰਮ ਕਰ ਕਰਕੇ ਵੀ ਹੈ ਨਾ, ਕਿਰਤੀ ਕਾਮੇ ਮਜ਼ਦੂਰ ਆ ਜਿਹੜੇ ਭੁੱਖੇ ਮਰ ਰਹੇ ਨੇ, ਪਤਾ ਨਹੀਂ ਉਹ ਕਦੋਂ ਜ਼ਮੀਨਾਂ ਜਾਇਦਾਦਾਂ ਕੋਠੀਆਂ ਕਾਰਾਂ ਦੇ ਸੁਪਨੇ ਲੈਂਦੇ।
ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ, ਉਹ ਬਣਨਗੇ ਵੀ ਜ਼ਮੀਨਾਂ ਜਾਇਦਾਦਾਂ ਕੋਠੀਆਂ ਦੇ ਮਾਲਕ ਜਾਂ ਨਹੀਂ। ਅੱਛਾ, ਜਿਹੜੀਆਂ ਤੁਸੀਂ ਮੀਟਿੰਗਾਂ ਕਰ ਰਹੇ ਹੋ, ਜਿਹੜਾ ਸਮਾਰੋਹ ਕਰ ਰਹੇ ਹੋ ਤੁਸੀਂ, ਇਹਦੇ ਵਿੱਚ ਕਿਹੜੇ ਲੋਕਾਂ ਨੂੰ ਸੱਦਾ ਪੱਤਰ ਦਿੱਤਾ ਜਾਤੀ ਆਧਾਰ ਤੇ?
ਅਸੀਂ ਖਾਸ ਤੌਰ ਤੇ ਜਿਹੜੇ ਉਹ ਹੱਕਾਂ ਤੋਂ ਵਾਂਝੇ ਰਹਿ ਗਏ ਆ, ਐਸਸੀ, ਐਸਟੀ, ਓਬੀਸੀ, ਇਹਨਾਂ ਨੂੰ ਜਾਗਰਤ ਕਰਨ ਲਈ ਲੱਗੇ ਹੋਏ ਆ।
ਜੀ,
ਸਾਡੀ ਇਹ ਵੀ ਮੰਗ ਆ ਕਿ ਦੇਸ਼ ਵਿੱਚ ਜਾਤੀ ਜਨਗਣਨਾ ਕਰਾਈ ਜਾਵੇ।
ਹੂੰ ਜੀ।
ਜਾਤੀ ਜਨਗਣਨਾ ਕਰਾ ਕੇ ਸੌ ਪਰਸੈਂਟ ਰਿਜ਼ਰਵੇਸ਼ਨ ਲਾਗੂ ਕੀਤੀ ਜਾਵੇ।
ਜੀ।
ਭਾਵ ਜਿੰਨੀਆਂ ਦੇਸ਼ ਵਿੱਚ ਕੈਟੇਗਰੀਆਂ ਰਹਿੰਦੀਆਂ ਨੇ, ਜਿੰਨੀ ਜਿਹਦੀ ਸੰਖਿਆ ਭਾਰੀ ਉਨੀ ਉਹਦੀ ਹਿੱਸੇਦਾਰੀ ਦੇ ਸਿਧਾਂਤ ਤੇ ਬਾਬੂ ਕਾਂਸ਼ੀ ਰਾਮ ਜੀ ਨੇ ਕਿਹਾ ਸੀ, ਉਹਦੇ ਸਿਧਾਂਤ ਤੇ ਚੱਲ ਕੇ ਦੇਸ਼ ਵਿੱਚ ਜਿੰਨੀਆਂ ਕੈਟੇਗਰੀਆਂ ਨੇ, ਜਿੰਨੀ ਉਹਨਾਂ ਦੀ ਪਾਪੂਲੇਸ਼ਨ ਆ, ਉਸ ਮੁਤਾਬਕ ਉਹਨਾਂ ਦੀ ਨੌਕਰੀਆਂ ਵਿੱਚ, ਜ਼ਮੀਨ ਵਿੱਚ, ਬਜਟ ਵਿੱਚ, ਧਾਰਮਿਕ ਸਮਾਜਿਕ ਰੁਤਬਿਆਂ ਵਿੱਚ ਔਰ ਉਹਨਾਂ ਦੀ ਆਜ਼ਾਦੀ ਵਿੱਚ ਪੂਰਨ ਉਹਨਾਂ ਦਾ ਸੌ ਪਰਸੈਂਟ ਦੇ ਹਿਸਾਬ ਨਾਲ ਹਿੱਸਾ ਤੈਅ ਕੀਤਾ ਜਾਵੇ।
ਹੂੰ
ਜੇਕਰ ਬ੍ਰਾਹਮਣ ਦੀ ਗਿਣਤੀ ਚਾਰ ਪਰਸੈਂਟ ਆ, ਉਹਦੀਆਂ ਚਾਰ ਪਰਸੈਂਟ ਨੌਕਰੀਆਂ ਰਿਜ਼ਰਵ ਕੀਤੀਆਂ ਜਾਣ, ਕਿਉਂਕਿ ਅੱਜ ਉਹ ਨੱਬੇ ਪਰਸੈਂਟ ਨੌਕਰੀਆਂ ਤੇ ਕਾ ਕਾਬਜ ਆ।
ਜੀ। ਜੀ।
ਇਸੇ ਤਰ੍ਹਾਂ ਜੇ ਕੋਈ ਜਨਰਲ ਕੈਟਾਗਰੀ ਆ, ਉਹ ਉਹ ਉਸ ਦੀ ਵੀਹ ਪਰਸੈਂਟ ਗਿਣਤੀ ਆ, ਤਾਂ ਉਹਨੂੰ ਵੀਹ ਪਰਸੈਂਟ ਨੌਕਰੀਆਂ ਤੇ ਦਿੱਤੀਆਂ ਜਾਣ।
ਹੂੰ
ਇਸੇ ਤਰ੍ਹਾਂ ਜੇ ਜਿਵੇਂ ਸਾਡਾ ਓ ਬੀ ਸੀ ਭਾਈਚਾਰਾ ਹੈ, ਅੱਜ ਦੇਸ਼ ਵਿੱਚ ਸਭ ਤੋਂ ਵੱਡੀ ਜਿਹੜੀ ਓ ਬੀ ਸੀ ਨੂੰ ਮਾਰ ਪੈ ਰਹੀ ਆ।
ਹਾਂਜੀ। ਜੀ।
ਦੂਸਰੇ ਭਾਈਚਾਰੇ ਕਿਸੇ ਨਾ ਕਿਸੇ ਖਾਤੇ ਵਿੱਚ ਕੁਛ ਨਾ ਕੁਛ ਪ੍ਰਾਪਤੀ ਕੀਤੀ ਆ, ਭਾਵੇਂ ਐਸੀ ਵੀ ਹੁਣ ਉਹਨਾਂ ਨੇ ਵੀ ਨੌਕਰੀਆਂ 'ਚ ਪ੍ਰਾਪਤੀ ਕੀਤੀ ਆ, ਰਾਜਨੀਤੀ ਵਿੱਚ ਵੀ ਚਲੋ ਉਹਨਾਂ ਦੇ ਚੌਂਤੀ ਐਮ ਐਲ ਏ ਆ, ਭਾਵੇਂ ਉਹ ਨਮੂਨੇ ਆ, ਭਾਵੇਂ ਉਹ ਗੂੰਗੇ ਆ, ਭਾਵੇਂ ਉਹ ਬਹਿਰੇ ਆ, ਪਰ ਉਹਨਾਂ ਦੇ ਨੁਮਾਇੰਦੇ ਜਾਂਦੇ ਆ, ਐਮ ਪੀ ਵੀ ਜਾਂਦੇ ਆ।
ਹੂੰ ਜੀ।
ਪਰ ਜੋ ਓ ਬੀ ਸੀ ਭਾਈਚਾਰਾ ਸਾਡਾ, ਜਿਹਦੀ ਗਿਣਤੀ ਪੰਜਾਬ ਵਿੱਚ ਲਗਭਗ ਚਾਲੀ ਪੰਤਾਲੀ ਪਰਸੈਂਟ ਆ ਔਰ ਦੇਸ਼ ਵਿੱਚ ਲਗਭਗ ਪਚਵੰਜਾ ਪਰਸੈਂਟ ਦੇ ਕਰੀਬ ਆ। ਕੁਝ ਸਟੇਟਾਂ ਵਿੱਚ ਜਨਗਣਨਾ ਸਟੇਟ ਲੈਵਲ ਤੇ ਹੋਈ ਆ, ਜਿਵੇਂ ਤਾਮਿਲਨਾਡੂ ਹੈ, ਬਿਹਾਰ ਆ, ਉਹਨਾਂ ਵਿੱਚ ਉਣਹੱਤਰ ਪਰਸੈਂਟ ਤੇ ਕ੍ਰਮਵਾਰ ਬਾਹਠ ਪਰਸੈਂਟ ਦੀ ਗਿਣਤੀ ਓ ਬੀ ਸੀ ਦੀ ਆਈ ਆ।
ਹਾਂਜੀ।
ਤਾਂ ਓ ਬੀ ਸੀ ਭਾਈਚਾਰੇ ਦਾ ਬਹੁਤ ਵੱਡਾ ਧੱਕਾ ਹੈ। ਉਹਨੂੰ ਨਾ ਤਾਂ ਬਜਟ ਵਿੱਚ ਹਿੱਸਾ ਮਿਲਿਆ, ਨਾ ਉਹਨੂੰ ਨੌਕਰੀਆਂ ਵਿੱਚ ਹਿੱਸਾ ਮਿਲਿਆ, ਨਾ ਉਹਨੂੰ ਸਮਾਜਿਕ ਤੌਰ ਤੇ ਕੋਈ ਉਹਦੀ ਪੁੱਛ ਪ੍ਰਤੀਤ ਆ ਤੇ ਨਾ ਉਹਨੂੰ ਰਾਜਨੀਤੀ ਵਿੱਚ ਕੁਝ ਮਿਲਿਆ।
ਹੂੰ ਹਾਂਜੀ। ਹਾਂਜੀ। ਹੂੰ
ਤਾਂ ਇਹ ਉਹ ਵੱਡੇ ਜਿਹੜਾ ਵਰਗ ਆ, ਜਿਹੜਾ ਬਜਟ ਵਿੱਚ ਵੀ ਬਹੁਤ ਵੱਡਾ ਹਿੱਸਾ ਪਾਉਂਦਾ, ਅੱਧਾ ਹਿੱਸਾ ਪਾਉਂਦਾ ਲਗਭਗ, ਔਰ ਰਾਜਨੀਤੀ ਵਿੱਚ ਵੀ ਉਹ ਵੋਟਾਂ ਉਹਦੀਆਂ ਅੱਧੀਆਂ ਨੇ, ਪਰ ਉਹਨੂੰ ਜਮਾਂ ਹੀ ਹਾਸ਼ੀਏ ਤੇ ਧੱਕਿਆ ਹੋਇਆ।
ਹੂੰ
ਉਹਨਾਂ ਦੇ ਹੱਕਾਂ ਦੀ ਪ੍ਰਾਪਤੀ ਲਈ ਇਹ ਸੰਘਰਸ਼ ਆ। ਔਰ ਪੰਜਾਬ ਵਿੱਚ ਸਾਡੇ ਜੋ ਕੋਈ ਵੀ ਓ ਬੀ ਸੀ ਆ, ਉਹਦੇ ਹੱਕ ਵਿੱਚ ਜੋ ਸੈਮੀਨਾਰ ਕਰਾਏ ਜਾ ਰਹੇ ਆ, ਪਹਿਲਾ ਬਠਿੰਡਾ ਵਿਖੇ ਕਰਾਇਆ ਗਿਆ, ਦੂਸਰਾ ਮਾਨ ਗਿੱਦੜਬਾਹਾ ਵਿਖੇ, ਤੀਸਰਾ ਮਾਨਸਾ ਵਿਖੇ, ਚੌਥਾ ਗੁਰਦੋਦਾ ਸਾਹਿਬ ਦੋਦਾ ਵਿਖੇ ਔਰ ਇਹ ਵੀ ਪੰਜਵਾਂ ਨਿਹਾਲ ਸਿੰਘ ਵਾਲਾ ਵਿਖੇ ਕਰਾਇਆ ਜਾ ਰਿਹਾ ਹੈ।
ਹੂੰ ਹੂੰ ਅੱਛਾ ਸਰ, ਕਿਤੇ ਇਦਾਂ ਤਾਂ ਨਹੀਂ ਗਾ ਵੀ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਹੋ, ਚੋਣਾਂ ਦਾ ਬਿਗਲ ਵੱਜ ਰਿਹਾ ਹੋਵੇ?
ਨਹੀਂ, ਤੁਸੀਂ ਦੇਖੋ, ਜਿਹੜਾ ਜਿਹੜੇ ਅਸੀਂ ਇਹ ਕਰਾਏ ਆ ਸਮਾਗਮ, ਉਹਨਾਂ ਨੂੰ ਘੋਖੋ।
ਉਹ ਹੂੰ
ਔਰ ਅੱਜ ਦੇਸ਼ ਦੀ ਪਾਰਲੀਮੈਂਟ ਵਿੱਚ ਕੈਬਨਿਟ ਨੇ ਇਹ ਡਿਸੀਜਨ ਲੈ ਲਿਆ ਹੈ ਕਿ ਅਸੀਂ ਜਨ ਜਾਤੀ ਆਧਾਰਿਤ ਜਨਗਣਨਾ ਕਰਾਵਾਂਗੇ।
ਜੀ।
ਇਹ ਭਾਰਤ ਮੁਕਤੀ ਮੋਰਚੇ ਦੇ ਜੋ ਦੇਸ਼ ਵਿੱਚ ਔਰ ਪੰਜਾਬ ਵਿੱਚ ਇਹ ਸੈਮੀਨਾਰ ਚੱਲ ਰਹੇ ਨੇ, ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨਾਂ ਨੂੰ ਇਹ ਜਿਹੜਾ ਹੈ ਉਹ ਕੈਬਨਿਟ ਵਿੱਚ ਫੈਸਲਾ ਲੈਣਾ ਪਿਆ ਹੈ।
ਹੂੰ
ਔਰ ਇਸ ਦੇ ਲਈ ਦੇਖੋ, ਬਹੁਤ ਹੈਰਾਨੀ ਦੀ ਗੱਲ ਆ ਕਿ ਰਾਹੁਲ ਗਾਂਧੀ ਜੀ ਤੇ ਮੰਗ ਕਰ ਰਹੇ ਆ ਇਹ ਇਹ ਇਹਨਾਂ ਜਥੇਬੰਦੀਆਂ ਦੇ ਦਬਾਅ ਕਾਰਨ ਕਿ ਹਾਂ ਵੀ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਆ, ਜਦੋਂ ਕਿ ਉਸਦੇ ਨਾਨੇ ਨੇ ਨਹੀਂ ਕਰਾਈ, ਉਸਦੀ ਦਾਦੀ ਨੇ ਨਹੀਂ ਕਰਾਈ, ਉਸਦੇ ਮਾਂ ਨੇ ਨਹੀਂ ਕਰਾਈ, ਤਾਂ ਅੱਜ ਉਹਨੂੰ ਕੀ ਇਹ ਜਾਗ ਪਿਆ? ਔਰ ਅੱਜ ਜਿਹੜਾ ਪਾਰਲੀਮੈਂਟ ਵਿੱਚ, ਕੈਬਨਿਟ ਵਿੱਚ ਇਹ ਡਿਸੀਜਨ ਲਿਆ ਗਿਆ ਸੈਂਟਰ ਗਵਰਨਮੈਂਟ ਵੱਲੋਂ ਕਿ ਜਨ ਜਾਤੀ ਜਾਤੀ ਆਧਾਰਿਤ ਅਸੀਂ ਗਿਣਤੀ ਕਰਾਵਾਂਗੇ, ਉਸ ਤੇ ਵੀ ਅਜੇ ਸਵਾਲੀਆ ਨਿਸ਼ਾਨ ਲੱਗੇ ਹੋਏ ਆ।
ਹਾਂਜੀ।
ਸਾਨੂੰ ਇਹ ਪ੍ਰੋਗਰਾਮ ਅੱਗੇ ਵੀ ਫਿਊਚਰ ਵਿੱਚ ਵੀ ਸਰਕਾਰਾਂ ਦੇ ਦਬਾਅ ਪਾਉਣ ਲਈ, ਉਹਨੂੰ ਲਾਗੂ ਸਾਰਥਕ ਰੂਪ ਵਿੱਚ ਲਾਗੂ ਕਰਾਉਣ ਲਈ ਸਾਨੂੰ ਇਹ ਜਾਰੀ ਰੱਖਣੇ ਪੈਣਗੇ।
ਅੱਛਾ, ਨਹੀਂ ਸਰ, ਮੇਰਾ ਲਾਸਟ ਸਵਾਲ ਹੈ, ਇਹੀ ਸਵਾਲ ਹੈ ਵੀ ਜਿਹੜਾ ਆਪਾਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਨਾ, ਜਾਂ ਫਿਰ ਆਪਾਂ ਸਮਾਰੋਹ ਕਰ ਰਹੇ ਹਾਂ ਦਸ ਮਈ ਦਾ ਵਿਕਰਾਜ ਪੈਲਸ, ਬਾਘਾ ਪੁਰਾਣਾ ਰੋਡ, ਮੰਡੀ ਨਿਹਾਲ ਸਿੰਘ ਵਾਲਾ ਵਿਖੇ, ਵੀ ਇਹ ਦੋ ਹਜ਼ਾਰ ਸਤਾਈ ਦੀ ਚੋਣਾਂ ਦੀ ਵਿਗਲ ਤਾਂ ਨਹੀਂ, ਤਿਆਰੀ ਤਾਂ ਨਹੀਂ ਹੋ ਰਹੀ ਜੀ?
ਬਹੁਜਨ ਮੁਕਤੀ ਪਾਰਟੀ ਰਾਜਨੀਤਿਕ ਲੜਾਈ ਲੜਦੀ ਆ ਉਹਨਾਂ ਲੋਕਾਂ ਨੂੰ ਹੱਕ ਦਿਵਾਉਣ ਲਈ, ਪਰ ਬਾਮਸੇਫ ਤੇ ਭਾਰਤ ਮੁਕਤੀ ਮੋਰਚਾ ਕੋਈ ਸਿਆਸੀ ਲੜਾਈ ਨਹੀਂ ਲੜਦਾ, ਉਹ ਸਿਰਫ ਸਮਾਜਿਕ ਲੜਾਈ ਲੜਦਾ ਹੈ।
ਹੂੰ ਜੀ। ਜੀ। ਜੀ।
ਉਹ ਜਿਹੜੇ ਲੋਕ ਹੱਕਾਂ ਤੋਂ ਵਾਂਝੇ ਰਹਿ ਗਏ, ਉਹਨਾਂ ਨੂੰ ਹੱਕਾਂ ਨੂੰ ਲਾਗੂ ਕਰਾਉਣ ਦੀ ਲੜਾਈ ਲੜਦਾ ਹੈ। ਤੇ ਇਸ ਕਰਕੇ ਇਹਨੂੰ ਸਤਾਈ ਨਾਲ ਨਹੀਂ ਜੋੜਨਾ ਚਾਹੀਦਾ। ਇਹ ਜੇਕਰ ਲੋਕਤਾਂਤਰਿਕ ਤਰੀਕੇ ਨਾਲ ਇਹ ਅਧਿਕਾਰ ਇਹਨਾਂ ਨੂੰ ਨਹੀਂ ਦਿੱਤੇ ਗਏ, ਤਾਂ ਦੋ ਹਜ਼ਾਰ ਤੀਹ ਤੋਂ ਬਾਅਦ ਭਾਰਤ ਮੁਕਤੀ ਮੁਕਤੀ ਮੋਰਚੇ ਵੱਲੋਂ ਅੰਦੋਲਨ ਵੀ ਸ਼ੁਰੂ ਕੀਤਾ ਜਾ ਸਕਦਾ ਹੈ ਉਹਨਾਂ ਨੂੰ ਅਧਿਕਾਰ ਦਿਵਾਉਣ ਲਈ।
ਅੱਛਾ, ਲਾਸਟ ਸਵਾਲ ਹੈ, ਜਾਂਦੇ ਜਾਂਦੇ ਕੀ ਕਹੋਗੇ?
ਜਦ ਜਾਂਦੇ ਹੈ ਦਸ ਮਈ ਨੂੰ ਵਿਕਰਾਸ ਪੈਲਸ ਬਾਘਾ ਪੁਰਾਣਾ ਰੋਡ ਤੇ ਜੋ ਹੋ ਰਿਹਾ, ਮੇਰੀ ਸਾਰੇ ਖਾਸ ਤੌਰ ਤੇ
ਬਾਘਾ ਪੁਰਾਣਾ ਰੋਡ, ਨਿਹਾਲ ਸਿੰਘ ਵਾਲਾ।
ਹਾਂ, ਬਾਘਾ ਪੁਰਾਣਾ ਰੋਡ ਵਿਕਰਾਸ।
ਅੱਛਾ ਜੀ, ਜਾਂਦੇ ਜਾਂਦੇ ਲਾਸਟ ਕੀ ਸੁਨੇਹਾ ਦਿਓਗੇ?
ਜਾਂਦੇ ਜਾਂਦੇ ਦਸ ਮਈ ਦਸ ਮਈ ਨੂੰ ਵਿਕਰਾਸ ਪੈਲਸ ਬਾਘਾ ਪੁਰਾਣਾ ਰੋਡ ਨਿਹਾਲ ਸਿੰਘ ਵਾਲਾ ਵਿਖੇ ਸੈਮੀਨਾਰ ਕਰਾਇਆ ਜਾ ਰਿਹਾ ਹੈ, ਇਹਨਾਂ ਲੋਕਾਂ ਨੂੰ ਜਾਗਰੂਕ ਕਰਨ ਲਈ, ਇਹਨਾਂ ਨੂੰ ਹੱਕ ਦਿਵਾਉਣ ਲਈ। ਤਾਂ ਮੈਂ ਬੇਨਤੀ ਕਰਾਂਗਾ ਪਿੰਡਾਂ ਤੋਂ ਵੀ ਜੋ ਸਾਡੇ ਇਹਨਾਂ ਸਮਾਜਾਂ ਦੇ ਲੋਕ ਆ ਤੇ ਸ਼ਹਿਰ ਤੋਂ ਵੀ, ਨਿਹਾਲ ਸਿੰਘ ਵਾਲੇ ਤੋਂ ਵੀ ਔਰ ਦੂਰ ਦੁਰਾਡੇ ਤੋਂ ਜਿੱਥੋਂ ਵੀ ਕੋਈ ਆ ਸਕਦਾ ਹੈ, ਉਹ ਜ਼ਰੂਰ ਇਹਦੇ ਵਿੱਚ ਆ ਕੇ, ਕਿਉਂਕਿ ਨੈਸ਼ਨਲ ਲੈਵਲ ਦੇ ਲੀਡਰਾਂ ਨੇ ਇਹਦੇ ਵਿੱਚ ਆ ਕੇ ਜਾਣਕਾਰੀ ਦੇਣੀ ਹੈ, ਉਹ ਜਾਣਕਾਰੀ ਲਓ। ਔਰ ਜਿਹੜਾ ਪਛੜੀਆਂ ਜਾਤੀਆਂ ਜਾਤੀਆਂ ਖਾਸ ਤੌਰ ਤੇ ਮੈਨੂੰ ਵਾਰ-ਵਾਰ ਇਹ ਕਹਿਣਾ ਪੈ ਰਿਹਾ ਹੈ, ਜੇ ਜੋ ਸਮਝਦੇ ਆ ਵੀ ਪਤਾ ਨਹੀਂ ਸਾਨੂੰ ਕੀ ਮਿਲ ਗਿਆ, ਜ਼ੀਰੋ ਪਰਸੈਂਟ ਨੇ ਉਹ ਨੌਕਰੀਆਂ 'ਚ ਵੀ, ਬਜਟ 'ਚ ਵੀ, ਰਾਜਨੀਤੀ 'ਚ ਵੀ ਔਰ ਸਮਾਜਿਕ ਵੀ ਔਰ ਧਾਰਮਿਕ ਵੀ, ਸਾਰੇ ਰੁਤਬੇ ਬਹਾਲ ਕਰਨ ਲਈ ਸਾਨੂੰ ਦੇਸ਼ ਵਿੱਚ ਇਸ ਦੇਸ਼ ਦੀ ਵਿਵਸਥਾ ਨੂੰ ਪਰਿਵਰਤਨ ਕਰਨਾ ਪਵੇਗਾ, ਕਿਉਂਕਿ ਸੱਤਾ ਤਬਦੀਲ ਹੁੰਦੀ ਆ, ਕਦੇ ਕਾਂਗਰਸ ਆਉਂਦੀ ਆ, ਕਦੇ ਬੀਜੇਪੀ ਆਉਂਦੀ ਆ, ਕਦੇ ਕੋਈ ਪਾਰਟੀ ਆਉਂਦੀ ਆ, ਕਦੇ ਕੋਈ ਆਉਂਦੀ ਆ, ਸੱਤਾ ਤਬਦੀਲ ਹੁੰਦੀ ਆ ਪਰ ਇਹਨਾਂ ਦੀ ਕਿਸਮਤ ਤਬਦੀਲ ਨਹੀਂ ਹੁੰਦੀ।
ਹੂੰ ਹੂੰ ਜੀ ਜੀ।
ਤਾਂ ਇਹਨਾਂ ਦੀ ਕਿਸਮਤ ਨੂੰ ਤਬਦੀਲ ਕਰਨ ਲਈ ਦੇਸ਼ ਵਿੱਚ ਵਿਵਸਥਾ ਪਰਿਵਰਤਨ ਕਰਨੀ ਪਵੇਗੀ।
ਠੀਕ।
ਔਰ ਭਾਰਤ ਮੁਕਤੀ ਮੋਰਚਾ ਬਾਮਸੇਫ ਇੱਕ ਕਨਸੈਪਟ ਲੈ ਕੇ ਚੱਲੇ ਆ ਕਿ ਦੇਸ਼ ਵਿੱਚ ਵਿਵਸਥਾ ਚੇਂਜ ਕਰ ਰਹੀ ਆ ਔਰ ਜੋ ਪਿੱਛੇ ਰਹਿ ਗਏ ਲੋਕ ਆ, ਹਰ ਖੇਤਰ ਵਿੱਚ ਪਿੱਛੇ ਰਹਿ ਗਏ ਲੋਕ ਆ, ਉਹਨਾਂ ਦੀ ਉਂਗਲੀ ਫੜ ਕੇ ਬਾਬਾ ਸਾਹਿਬ ਦੇ ਕਥਨ ਅਨੁਸਾਰ ਉਹਨਾਂ ਨੂੰ ਅੱਗੇ ਲੈ ਕੇ ਜਾਣਾ।
ਹੂੰ ਹਾਂਜੀ ਵੱਟੂ ਸਾਹਿਬ, ਜਿਹੜਾ ਤੁਸੀਂ ਇਹ ਰਾਜ ਪੱਧਰੀ ਸਮਾਗਮ ਕਰ ਰਹੇ ਹੋ ਨਾ, ਇਹ ਕਿੱਥੇ ਕਰ ਰਹੇ ਹੋ, ਕਿੰਨੀ ਤਰੀਕ ਦਾ ਕਰ ਰਹੇ ਹੋ?
ਅਸੀਂ ਦਸ ਮਈ ਨੂੰ ਵਿਕਰਾਜ ਪੈਲਸ ਬਾਘਾ ਪੁਰਾਣਾ ਰੋਡ ਨਿਹਾਲ ਸਿੰਘ ਵਾਲਾ ਵਿਖੇ ਕਰ ਰਹੇ ਹਾਂ।
ਹਾਂਜੀ ਜੀ। ਅੱਛਾ ਸਰ, ਜਾਂਦੇ ਜਾਂਦੇ ਫਿਰ ਤੁਸੀਂ ਆਮ ਸਮੁੱਚੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਜਿਹੜਾ ਇਹ ਸੈਮੀਨਾਰ ਕਰ ਰਹੇ ਹਾਂ, ਇਸ ਤੋਂ ਪਹਿਲਾਂ ਅਸੀਂ ਬਠਿੰਡਾ, ਗਿੱਦੜਬਾਹਾ, ਮਾਨਸਾ, ਦੋਦਾ ਵਿਖੇ ਕਰਾਇਆ ਔਰ ਲੋਕਾਂ ਵੱਲੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ।
ਹਾਂਜੀ ਹਾਂਜੀ ਜੀ ਜੀ।
ਬੜੀਆਂ ਭਰਵੀਆਂ ਮੀਟਿੰਗਾਂ ਹੋਈਆਂ ਨੇ, ਇਕੱਠ ਹੋਏ ਨੇ।
ਹੂੰ
ਔਰ ਜਿਹੜੀ ਇਹ ਲੜਾਈ ਆ, ਇਹ ਪਛੜੀਆਂ ਸ਼੍ਰੇਣੀਆਂ ਐਸੀ, ਐਸਟੀ ਔਰ ਓਬੀਸੀ ਦੀ ਜਿਹੜੀ ਲੜਾਈ ਆ, ਇਹ ਇਕੱਠੀ ਆ।
ਹਾਂਜੀ ਹਾਂਜੀ
ਜਿੰਨੀ ਦੇਰ ਇਹ ਇਕੱਠੇ ਨਹੀਂ ਹੁੰਦੇ, ਓਨਾ ਚਿਰ ਇਹ ਆਪਦੇ ਮੰਗਾਂ ਦੀ ਪ੍ਰਾਪਤੀ ਵੀ ਨਹੀਂ ਕਰ ਸਕਦੇ।
ਜੀ।
ਔਰ ਇਸ ਸੰਬੰਧ ਵਿੱਚ ਅਸੀਂ ਪਿੰਡ ਪਿੰਡ ਜਾ ਕੇ,
ਹਾਂਜੀ
ਆਪਣੇ ਮੁਹੱਲਿਆਂ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ ਔਰ ਬੜਾ ਵੱਡਾ ਹੰਗਾਰਾ ਮਿਲਿਆ ਵੀ ਇੱਕ ਨਵੀਂ ਤਰ੍ਹਾਂ ਦੀ ਜਾਗਰਤੀ ਜਿਹੜੀ ਹੈ ਲੋਕਾਂ ਵਿੱਚ ਆ ਰਹੀ ਆ।
ਜੀ।
ਤਾਂ ਸਾਰਿਆਂ ਨੂੰ ਅਪੀਲ ਆ ਕਿ ਜਿੱਥੇ ਸਾਡੇ ਤੋਂ ਨਹੀਂ ਵੀ ਜਾਇਆ ਜਾਂਦਾ, ਪਰ ਸਾਡੇ ਸੁਨੇਹੇ ਪਹੁੰਚਦੇ ਆ, ਫੋਨਾਂ ਫੋਨ ਪਹੁੰਚਦੇ ਆ।
ਹੂੰ
ਮੈਂ ਉਹਨਾਂ ਸਾਰੇ ਲੋਕਾਂ ਨੂੰ, ਆਪਣੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਉਹ ਦਸ ਮਈ ਵਾਲੇ ਦਿਨ ਵਿਕਾਸ ਪੈਲੇਸ ਨਿਹਾਲ ਸਿੰਘ ਵਾਲੇ ਪਹੁੰਚੋ ਤੇ ਆਪਣੇ ਜਿਹੜੀ ਆ ਆਵਾਜ਼ ਨੂੰ ਬੁਲੰਦ ਕਰੋ।
ਹਾਂਜੀ, ਇਹ ਸਨ ਸਰਦਾਰ ਚੰਨਣ ਸਿੰਘ ਜੀ ਵੱਟੂ, ਜਿਨ੍ਹਾਂ ਦੇ ਤੁਸੀਂ ਵਿਚਾਰ ਸੁਣੇ ਆ। ਸੋ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ, Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਧੰਨਵਾਦ।